ਕੁਝ ਸਮੇਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਦੇ ਫਲੋ ਦੇ ਨਾਲ ਇਹ ਪੂਰਾ ਟਾਪੂ ਜਿਹੜਾ ਇਹ ਡੁੱਬ ਜਾਣਾ ਹੈ।
ਵੇਖਦੇ ਵੇਖਦੇ ਸਾਡੇ ਕੁਝ ਕਿਸਾਨ ਸੀ, ਉਹਨਾਂ ਨੇ ਦੇਖਿਆ ਵੀ ਇੱਥੇ ਬੰਨ੍ਹ ਰੁੜ ਰਿਹਾ ਵਾ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਆਪ ਆਪ ਵੀ ਅੱਗੇ ਲੇਟ ਗਏ, ਪਰ ਉਹਨਾਂ ਦੀ ਵੀ ਜਾਨ ਬਹੁਤ ਮੁਸ਼ਕਲ ਬਚੀ ਆ। ਉਸ ਤੋਂ ਬਾਅਦ ਫੌਰੀ ਟਰਾਲੀਆਂ ਲਿਆਂਦੀਆਂ ਗਈਆਂ ਵਾ। ਅਸੀਂ ਟਰਾਲੀਆਂ ਵੀ ਆਪਣੀਆਂ ਵਿੱਚ ਇਹਦੇ ਵਿੱਚ ਕੀਮਤੀ ਟਰਾਲੀਆਂ ਜਿਹੜੀਆਂ ਦੋ ਵਿੱਚ ਸੁੱਟੀਆਂ, ਜਿਹੜੀਆਂ ਉਹ ਵੀ ਦਰਿਆ ਦੇ ਵਿੱਚ ਰੁੜ ਚੁੱਕੀਆਂ ਨੇ।
ਕਿ ਜਦੋਂ ਇੱਕ ਵਾਰੀ ਕੋਈ ਪਾੜ ਪੈ ਜਾਂਦਾ, ਉਹ ਤਾਂ ਫਿਰ ਵੱਧਦਾ ਜਾਂਦਾ। ਮੈਨੂੰ ਨਹੀਂ ਲੱਗਦਾ ਵੀ ਇਹ ਟਰਾਲੀਆਂ ਟਰੂਲੀਆਂ ਸੁੱਟਣ ਨਾਲ ਕੋਈ ਜਿਹੜਾ ਉਹ ਇੰਤਜ਼ਾਮ ਹੋਊਗਾ।
ਪ੍ਰਸ਼ਾਸਨ ਇੱਥੇ ਪਹੁੰਚਿਆ ਕੋਈ ਤੁਹਾਡੇ ਵਾਸਤੇ ਜਾਂ ਨਹੀਂ?
ਪ੍ਰਸ਼ਾਸਨ ਨੂੰ ਅਸੀਂ ਅੱਜ ਦੀ ਜਾਣਕਾਰੀ ਨਹੀਂ, ਅਸੀਂ ਬੜੇ ਦਿਨਾਂ ਦਾ ਇਹ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਾਂ।
ਪ੍ਰਸ਼ਾਸਨ ਦੇ ਵੀ ਕੋਈ ਮਦਦ ਆ ਰਹੀ ਤੁਹਾਨੂੰ?
ਕੋਈ ਮਦਦ ਨਹੀਂ ਇੱਥੇ ਆਈ ਅਜੇ ਤੱਕ, ਕਿਸੇ ਕਿਸਮ ਦੀ ਨਹੀਂ।
ਜਿੱਥੇ ਜਿੱਥੇ ਬੰਨ ਬੰਨਣ ਦੀ ਲੋੜ ਹੈ, ਜਿੱਥੇ ਪੁਲੀਆਂ ਪਾਉਣ ਦੀ ਲੋੜ ਹੈ, ਜਿੱਥੇ ਗੇਟ ਲਾਉਣ ਦੀ ਲੋੜ ਹੈ, ਸਾਰਾ ਕੁਝ ਮੇਰੇ ਧਿਆਨ 'ਚ ਆਈ ਜਾਂਦਾ। ਔਰ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਇਸ ਤੋਂ ਬਾਅਦ, ਇਸ ਸੀਜ਼ਨ ਤੋਂ ਬਾਅਦ ਕਦੇ ਹੜ੍ਹ ਨਹੀਂ ਆਊਗਾ, ਇਹ ਮੇਰੀ ਗਰੰਟੀ ਹੈ।
ਇਹ ਏਰੀਆ ਇਹ ਤਾਂ ਦਰਿਆ ਦੇ ਵਿਚਕਾਰ ਆ ਗਿਆ, ਤੇ ਹੁਣ ਕੀ ਲੱਗਦਾ ਕਿ ਦੂਜੇ ਪਾਸੇ ਜਿਹੜਾ ਸੁਲਤਾਨਪੁਰ ਦੇ ਪਾਸੇ ਨੂੰ ਵੀ ਡਰ ਹੈਗਾ?
ਹਾਂਜੀ, ਸੁਲਤਾਨਪੁਰ ਨੂੰ ਵੀ ਮਾਰ ਕਰ ਸਕਦਾ। ਪਿੰਡ ਪਸਨ ਕਦੀਮ ਤੋਂ ਲੈ ਕੇ ਨਾ ਲੱਖ ਵਰਿਆਂ ਤੱਕ ਸਾਰੇ ਬੰਨ ਤੇ ਮਿੱਟੀ ਪੈਣ ਵਾਲੀ। ਅੱਜ ਤੋਂ ਜਦੋਂ ਦਾ ਬੱਧਾ ਵਾ, ਉਹ ਤੋਂ ਬਾਅਦ ਕਿਸੇ ਪ੍ਰਸ਼ਾਸਨ ਨੇ ਕੋਈ ਇੱਥੇ ਮਿੱਟੀ ਦਾ ਵੀ ਨਹੀਂ ਪ੍ਰਬੰਧ ਕੀਤਾ। ਤੁਸੀਂ ਦੇਖ ਸਕਦੇ ਜਾ ਕੇ ਬੰਨ ਸਾਰਾ ਹੀ ਕੰਡਮ।
ਇਹ ਛੱਡਿਆ ਨਹੀਂ ਅਜੇ ਪਾਣੀ, ਇਹ ਬਰਸਾਤ ਦਾ ਪਾਣੀ ਹੈ ਪਰਸੋਂ ਦਾ, ਤੇ ਜੇ ਜਾਂਦਾ ਤੇ ਨੈਚੁਰਲੀ ਨੁਕਸਾਨ ਤੇ ਹੋਣਾ ਹੀ ਹੋਣਾ, ਕਿਉਂਕਿ ਇੱਥੇ ਪਤਾ ਨਹੀਂ ਕਿੰਨੀ ਕਿ ਇਲੀਗਲ ਮਾਈਨਿੰਗ ਹੋ ਹੋ ਕੇ ਪਿਛਲੇ ਵੀਹ ਸਾਲਾਂ ਤੋਂ ਕੱਢ ਕੱਢ ਕੇ ਰੇਤਾ ਹੁਲੀਆ ਵਿਗਾੜ ਦਿੱਤਾ ਦਰਿਆਵਾਂ ਦਾ। ਜਿਹੜੇ ਅੱਜ ਚੌਧਰੀ ਬਣੇ ਫਿਰਦੇ ਨੇ, ਉਹਨਾਂ ਨੂੰ ਪੁੱਛੋ ਤੁਸੀਂ ਮਾਈਨਿੰਗ ਕੌਣ ਕਰਦਾ ਰਿਹਾ ਇੱਥੇ?
ਜਿਵੇਂ ਸਤਲੁਜ ਦੀ ਮਾਰ ਪਈ, ਸਤਲੁਜ ਨੇ ਕਾਫੀ ਪਿੰਡ ਜਿਹੜੇ ਸੁਲਤਾਨਪੁਰ ਦੇ ਵਿੱਚ ਡੁਬੋਏ, ਕੀ ਉਸ ਤੋਂ ਵੱਧ ਵੀ ਡਰ ਹੈਗਾ ਇੱਧਰ?
ਵੱਧ ਆ ਜੀ, ਵੱਧ ਡਰ ਹੈ ਜੀ, ਬਹੁਤ ਦੂਰ ਤੱਕ ਇਹਨੇ ਮਾਰ ਕਰਨੀ ਹੈ ਤੇ ਬਾਅਦ ਦਾ ਕੋਈ ਫਾਇਦਾ ਨਹੀਂਗਾ ਲੋਕਾਂ ਦੀ ਸੇਵਾ ਕਰਨ ਦਾ। ਇਹ ਹੁਣ ਪਹਿਲਾਂ ਅਜੇ ਤੇ ਉਹਨਾਂ ਏਰੀਆ ਵੀ ਬਚ ਜਾਊ।
ਕੀ ਲੱਗਦਾ ਸੀਗਾ ਕਦੋਂ ਇਹ ਪਾਣੀ ਜਿਹੜਾ ਅੱਗੇ ਛੱਡ ਦੇਣਾ ਚਾਹੀਦਾ ਸੀਗਾ, ਜਾਂ ਕੀ ਕੋਈ ਤੁਸੀਂ ਕਿਹਾ ਸੀ, ਕੋਈ ਆਪਣੀ ਰਿਕੁਐਸਟ ਕੀਤੀ ਸੀ ਪ੍ਰਸ਼ਾਸਨ ਨੂੰ?
ਬਿਲਕੁਲ ਜੀ, ਅਸੀਂ ਅੱਜ ਦੀ ਨਹੀਂ ਮੰਗ ਕਰ ਰਹੇ, ਅਸੀਂ ਬੜੀ ਚਿਰ ਦੀ ਇਹ ਮੰਗ ਕਰਦੇ ਹਾਂ ਕਿ ਬਹੱਤਰ ਘੰਟਿਆਂ ਬਾਅਦ ਇੱਥੇ ਪਾਣੀ ਆਪਣੇ ਕੋਲ ਪਹੁੰਚਦਾ ਵਾ। ਇੱਕ ਆਪਾਂ ਨੂੰ ਪਤਾ ਹੁੰਦਾ ਵੀ ਮੌਨਸੂਨ ਪਿੱਛੇ ਸੀਜ਼ਨ ਚੱਲ ਰਿਹਾ ਵੀ ਜਿਹੜਾ ਆਪਣੀ ਬਿਜਲੀ ਬਣਾਉਣ ਲਈ ਵੀ ਆਪਣੇ ਕੋਲ ਪਾਣੀ ਹੈਗਾ ਵਾ। ਹੁੰਦਾ ਕੀ ਆ ਜੀ ਵੀ ਇਹ ਪਾਣੀ ਉੱਥੋਂ ਰਿਲੀਵ ਨਹੀਂ ਹੁੰਦਾ, ਤੇ ਜਦੋਂ ਆ ਬੰਨ ਆਪਣੇ ਹੁਣ ਦੇਖਿਓ ਹਫ਼ਤਾ ਖੰਡ ਤੱਕ ਜਦੋਂ ਬੰਨ ਕਮਜ਼ੋਰ ਹੋਣਗੇ, ਫਿਰ ਮਜਬੂਰਨ ਪ੍ਰਸ਼ਾਸਨ ਨੂੰ ਗੇਟ ਖੋਲ੍ਹਣੇ ਪੈਂਦੇ ਆ।
ਇਹ ਪਾਣੀ ਅਜੇ ਤੱਕ ਹਰੀਕੇ ਨਹੀਂ ਪਹੁੰਚਿਆ, ਪਰ ਮੈਂ ਉਹਨੂੰ ਕਹਿ ਦਿੱਤਾ ਕਿ ਸਾਰੇ ਦਰ ਖੋਲ੍ਹ ਦਿਓ। ਸੋ ਇਹ ਜਿਹੜੀ ਮਾਰ ਕੀਤੀ ਹੈ, ਜੇ ਜਾ ਰਿਹਾ ਪਾਣੀ ਜਾਂਦੇ ਜਾਂਦੇ ਨੇ ਤੇ ਮਾਰ ਕਰਨੀ ਕਰਨੀ ਹੈ। ਇਹ ਜਿਹੜੇ ਜਿੰਨੇ ਵੀ ਆਰਜੀ ਬੰਨ ਬੰਨੇ ਨੇ, ਅਸੀਂ ਹੁਣ ਕੋਸ਼ਿਸ਼ ਕਰਾਂ, ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਵੀ ਇਹਨਾਂ ਨੂੰ ਸਰਕਾਰ ਆਪਣੇ ਥੱਲੇ ਲਵੇ, ਪਰ ਸਰਕਾਰ ਇਹਨਾਂ ਦੀ ਲੁੱਕ ਆਫਟਰ ਕਰੇ, ਸਰਕਾਰ ਇਹਨਾਂ ਨੂੰ ਜਿਹੜੀ ਹੈ ਉਹ ਮਜ਼ਬੂਤ ਕਰੇ। ਇੱਥੇ ਤੇ ਸਿੰਚਾਈ ਮੰਤਰੀ ਰਹੇ, ਉਹਨਾਂ ਕੱਖ ਨਹੀਂ ਕੀਤਾ।
ਹੁਣ ਮੇਰੀ ਪਸੰਦ ਕਦੀਮ ਵਾਲੇ ਲੋਕਾਂ ਨਾਲ ਵੀ ਗੱਲ ਹੋ ਰਹੀ ਸੀ, ਇਹ ਚਲੋ ਇੱਧਰਲੀ ਸਾਈਡ ਜੀ Baupur ਦੀ ਆ ਗਈ, ਉਹ ਕਹਿੰਦੇ ਕਿ ਜੇ ਉਧਰ ਧਿਆਨ ਨਾ ਦਿੱਤਾ ਤਾਂ ਕਹਿੰਦੇ ਕਿ ਉਧਰਲੀ ਸਾਈਡ ਨੂੰ ਪਾਣੀ ਤੇ ਗਿਆ ਤਾਂ ਕਪੂਰਥਲਾ ਤੱਕ ਮਾਰ ਕਰੇਗਾ।
ਸੋ ਇਹ ਜਿਹੜੇ ਸਾਰਾ ਕੁਝ ਹੈ ਜਿਹੜਾ ਇਹ ਪਿਛਲੀਆਂ ਸਰਕਾਰਾਂ ਦਾ ਵਿਗਾੜਿਆ, ਹੁਣ ਅਸੀਂ ਜਿਹੜਾ ਅੱਗੇ ਤੋਂ ਸਾਰੇ ਇੰਤਜ਼ਾਮ ਪੱਕੇ ਕਰਾਂਗੇ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਜਾਰੀ ਹੈ। ਸਤਲੁਜ ਤੋਂ ਬਾਅਦ Sultanpurlodhi ਵਾਸੀਆਂ ਨੂੰ ਬਿਆਸ ਨੇ ਵੀ ਆਪਣਾ ਰੰਗ ਦਿਖਾ ਦਿੱਤਾ ਹੈ। ਇਸ ਸਮੇਂ ਮੈਂ Baupur ਟਾਪੂ ਦੇ ਬੰਨ ਜਿਹੜਾ ਹੈ ਉਹਦੇ ਉੱਪਰ ਖੜਾ। ਇਹ ਬੰਨ ਜਿਹੜਾ ਇਹ ਦੱਸ ਦਵਾਂ ਕਿ ਇੱਕ ਆਰਜੀ ਬੰਨ ਹੈ, ਜਿਹੜਾ ਕਿਸਾਨਾਂ ਵੱਲੋਂ ਆਪਣੇ ਫਸਲਾਂ ਨੂੰ ਬਚਾਉਣ ਲਈ, ਆਪਣੇ ਪਿੰਡਾਂ ਨੂੰ ਬਚਾਉਣ ਲਈ ਲਗਾਇਆ ਗਿਆ। ਹੁਣ ਇਹਦੇ ਵਿੱਚ ਤਕਰੀਬਨ ਅੱਜ ਸਵੇਰੇ ਨੌ ਵਜੇ ਦੇ ਕਰੀਬ ਇਹ ਪਾੜ ਪੈ ਗਿਆ। ਔਰ ਸਾਹਮਣੇ ਦੀ ਗੱਲ ਕਰਾਂ ਤਾਂ ਇੱਥੇ ਸਾਂਗਰਾ ਪਿੰਡ ਹੈ, ਤਕਰੀਬਨ ਅੱਧਾ ਕਿਲੋਮੀਟਰ ਦੂਰ ਇਹ ਪਿੰਡ ਹੈ। ਔਰ ਇਹ ਟਾਪੂ ਜਿਹੜਾ Baupur ਦਰਿਆ ਬਿਆਸ ਦੇ ਬਿਲਕੁਲ ਵਿਚਕਾਰ ਹੈਗਾ। ਉਸ ਤਕਰੀਬਨ ਸੋਲਾਂ ਪਿੰਡਾਂ ਦੇ ਜਿਹੜੇ ਲੋਕ ਆ ਉਹ ਇੱਥੇ ਵਸਦੇ ਨੇ। ਸੋਲਾਂ ਪਿੰਡ ਨੇ, ਤਕਰੀਬਨ ਤਿੰਨ ਹਜ਼ਾਰ ਦੀ ਆਬਾਦੀ ਜਿਹੜੀ ਇਸ ਟਾਪੂ ਦੇ ਵਿੱਚ ਹੈਗੀ ਹੈ। ਔਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅਜੇ ਕੁਝ ਫਸਲਾਂ ਜਿਹੜੀਆਂ ਬਚੀਆਂ ਨੇ, ਲੇਕਿਨ ਕੁਝ ਸਮੇਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਦੇ ਫਲੋ ਦੇ ਨਾਲ ਇਹ ਪੂਰਾ ਟਾਪੂ ਜਿਹੜਾ ਇਹ ਡੁੱਬ ਜਾਣਾ ਹੈ। ਸੋਲਾਂ ਪਿੰਡਾਂ ਦੇ ਤਿੰਨ ਹਜ਼ਾਰ ਦੀ ਜਿਹੜੀ ਆਬਾਦੀ ਇੱਥੇ ਰਹਿੰਦੀ ਹੈ। ਸਵੇਰੇ ਜਿੱਦਾਂ ਹੀ ਇਹ ਪਾਣੀ ਇਸ ਟਾਪੂ ਵਿੱਚ ਵੜਨਾ ਸ਼ੁਰੂ ਹੋਇਆ ਤਾਂ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ। ਜਿਹੜੇ ਇਹਨਾਂ ਪਰਿਵਾਰਾਂ ਦੇ ਬੱਚੇ ਨੇ ਤਾਂ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾ ਰਿਹਾ ਹੈ। ਮੇਰੇ ਨਾਲ ਇੱਥੋਂ ਦੇ ਕਿਸਾਨ ਨੇ, ਜਿਹੜੇ ਕਿਸਾਨ ਇਸ ਬੰਨ ਨੂੰ ਪੂਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਤੁਸੀਂ ਇੱਕ ਟਰਾਲੀ ਵੀ ਦੇਖੀ ਹੈ, ਜਿਹੜੀ ਟਰਾਲੀ ਹੈਗੀ ਹੈ ਇਹਨੂੰ ਕਿਸਾਨਾਂ ਵੱਲੋਂ ਖੁਦ ਇਹਦੇ ਵਿੱਚ ਸਿੱਟਿਆ ਗਿਆ ਤਾਂ ਕਿ ਜਿਹੜਾ ਪਾਣੀ ਆ ਉਹਦਾ ਫਲੋ ਕਿਸੇ ਤਰ੍ਹਾਂ ਰੋਕਿਆ ਜਾ ਸਕੇ। ਤਾਂ ਭਾਜੀ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ, ਤਕਰੀਬਨ ਕਿੰਨੇ ਕਿੰਨੇ ਕੁ ਵਜੇ ਜਿਹੜਾ ਇਹ ਜਿਹੜਾ ਬੰਨ ਟੁੱਟਿਆ ਔਰ ਕਿਹੋ ਜਿਹਾ ਪ੍ਰਭਾਵ ਜਿਹੜਾ ਰਹਿਣਾ ਹੈ?
ਇਹ ਸਵੇਰੇ ਨੌ ਵਜੇ ਬੰਨ੍ਹ ਟੁੱਟਾ ਜੀ। ਅਸੀਂ ਰਾਤ ਭਰ ਰਾਤ ਸਾਰਾ ਜਿਹੜੇ ਨਗਰ ਵਾਸੀ ਦੇ ਜਿੱਥੇ ਨੌਜਵਾਨ ਆ, ਇਹਨੂੰ ਸਾਰੀ ਰਾਤ ਜਾਗ ਕੇ ਆਪਾਂ ਰਾਖੀ ਰੱਖੀ ਆ ਵੀ ਕਿਸੇ ਕਿਨਾਰੇ ਤੋਂ ਟੁੱਟ ਨਾ ਜਾਵੇ। ਸਵੇਰੇ ਜਦੋਂ ਫੇਰ ਦੁਬਾਰਾ ਇਹਨੂੰ ਆਪਾਂ ਖਾਣਾ ਪੀਣਾ ਚਾਹ ਪਾਣੀ ਪੀ ਕੇ ਜਦੋਂ ਲੱਗੇ ਵੇਖਣ ਲੱਗੇ ਆ ਤਾਂ ਵੇਖਦੇ ਵੇਖਦੇ ਸਾਡੇ ਕੁਝ ਕਿਸਾਨ ਸੀ, ਉਹਨਾਂ ਨੇ ਦੇਖਿਆ ਵੀ ਇੱਥੇ ਬੰਨ੍ਹ ਰੁੜ ਰਿਹਾ ਵਾ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਆਪ ਆਪ ਵੀ ਅੱਗੇ ਲੇਟ ਗਏ, ਪਰ ਉਹਨਾਂ ਦੀ ਵੀ ਜਾਨ ਬਹੁਤ ਮੁਸ਼ਕਲ ਬਚੀ ਆ। ਉਸ ਤੋਂ ਬਾਅਦ ਫੌਰੀ ਟਰਾਲੀਆਂ ਲਿਆਂਦੀਆਂ ਗਈਆਂ ਵਾ। ਟਰਾਲੀਆਂ ਸੋਚਿਆ ਵੀ ਜਿਹੜਾ ਪਾੜ ਆ, ਛੋਟਾ ਪਾੜ ਆ, ਇਹ ਰੁਕ ਜਾਊਗਾ। ਅਸੀਂ ਟਰਾਲੀਆਂ ਵੀ ਆਪਣੀਆਂ ਵਿੱਚ ਇਹਦੇ ਵਿੱਚ ਕੀਮਤੀ ਟਰਾਲੀਆਂ ਜਿਹੜੀਆਂ ਦੋ ਵਿੱਚ ਸੁੱਟੀਆਂ, ਜਿਹੜੀਆਂ ਉਹ ਵੀ ਦਰਿਆ ਦੇ ਵਿੱਚ ਰੁੜ ਚੁੱਕੀਆਂ ਨੇ।
ਸਿੱਟਣ ਦਾ ਕਾਰਨ ਕੀ ਸੀਗਾ ਟਰਾਲੀਆਂ?
ਟਰਾਲੀਆਂ ਸੁੱਟਣ ਦਾ ਕਾਰਨ ਇਹੀ ਜੀ ਵੀ ਜਿੰਨੇ ਚਿਰ ਸਾਡੇ ਦੂਜੇ ਸਾਥੀ ਆਉਣਗੇ ਤੇ ਅਸੀਂ ਜਿਹੜਾ ਛੋ ਪਾੜ ਆ ਥੋੜ੍ਹਾ ਥੋੜ੍ਹੀ ਜਗ੍ਹਾ ਦੇ ਵਿੱਚ ਆ ਤੇ ਅਸੀਂ ਇਹਨੂੰ ਬੰਦ ਕਰਦੇ ਹਾਂ ਵੀ ਪਾੜ ਜ਼ਿਆਦਾ ਨਾ ਪਊਗਾ, ਪਰ ਸਾਡੀ ਬੇਵਸੀ ਹੋ ਗਈ, ਜਿਹੜਾ ਪਾਣੀ ਬਹੁਤ ਜ਼ਿਆਦਾ ਵਹਾਅ ਬਹੁਤ ਜ਼ਿਆਦਾ ਵਾ।
ਪ੍ਰਸ਼ਾਸਨ ਨੂੰ ਦੇ ਜਾਣਕਾਰੀ ਦੇ ਦਿੱਤੀ ਗਈ ਹੈ? ਪ੍ਰਸ਼ਾਸਨ ਇੱਥੇ ਪਹੁੰਚਿਆ ਕੋਈ ਤੁਹਾਡੇ ਵਾਸਤੇ ਜਾਂ ਨਹੀਂ?
ਪ੍ਰਸ਼ਾਸਨ ਨੂੰ ਅਸੀਂ ਅੱਜ ਦੀ ਜਾਣਕਾਰੀ ਨਹੀਂ, ਅਸੀਂ ਬੜੇ ਦਿਨਾਂ ਦਾ ਇਹ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਹਰੀਕੇ ਹੈਡ ਤੋਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਨਾਲ ਵੀ ਅਸੀਂ ਮਾਧਿਅਮ ਰਾਹੀਂ ਕਹਿ ਰਹੇ ਹਾਂ ਵੀ ਉੱਥੋਂ ਪਾਣੀ ਰਿਲੀਵ ਕੀਤਾ ਜਾਵੇ। ਆਪਾਂ ਜਿਹੜਾ ਗਿੱਦੜਪੰਡੀ ਵਾਲੀ ਸਾਈਡ ਤੇ ਜਾਂ ਸਤਲੁਜ ਦੇ ਵਿੱਚ ਹੜ੍ਹ ਆਇਆ, ਉੱਥੋਂ ਸਬਕ ਲੈ ਲਈਏ, ਸਮਾਂ ਰਹਿੰਦਿਆਂ ਹੀ ਆਪਾਂ ਇਹਨੂੰ ਪਾਣੀ ਰਿਲੀਵ ਕਰ ਦਈਏ ਤਾਂ ਜੋ ਇਹ ਜਿਹੜਾ ਇਲਾਕਾ ਬਚ ਜਾਵੇ। ਪ੍ਰਸ਼ਾਸਨ ਨੂੰ ਅਸੀਂ ਸਵੇਰ ਦੀ ਬੇਨਤੀ ਕੀਤੀ, ਪਰ ਹਾਲੇ ਤੱਕ ਤੁਸੀਂ ਸਾਡੇ ਕੋਲ ਆਏ ਜਾਂ ਹਾਲੇ ਪ੍ਰਸ਼ਾਸਨ ਨਹੀਂ ਆਇਆ।
ਅੱਛਾ, ਜਿਵੇਂ ਤਕਰੀਬਨ ਆਪਾਂ ਜਾਣਦੇ ਇੱਥੇ ਤਿੰਨ ਕੁ ਹਜ਼ਾਰ ਜਿਹੜੀ ਆਬਾਦੀ ਜਿਹੜੀ ਇੱਥੇ ਰਹਿੰਦੀ ਹੈ, ਕਿੰਨੇ ਕੁ ਲੋਕ ਜਿਹੜੇ ਇਸ ਟਾਈਮ ਅੰਦਰ ਹੈਗੇ ਨੇ ਜਾਂ ਇੱਥੋਂ ਨਿਕਲ ਚੁੱਕੇ ਨੇ?
ਇੱਥੇ ਅੰਦਰ ਬਹੁਤ ਸਾਰੇ ਲੋਕ ਆ ਜੀ ਜਿਹੜੇ ਹਾਲੇ ਵੀ ਅੰਦਰ ਘਿਰੇ ਪਏ ਆ। ਕੁਝ ਬੱਚੇ ਆ ਜਿਹੜੇ ਉਹ ਅੱਜ ਅਸੀਂ ਸੁਰੱਖਿਅਤ ਕੱਢ ਲਏ ਆ, ਤੇ ਪਰ ਹਾਲੇ ਵੀ ਬਹੁਤ ਜ਼ਿਆਦਾ ਜਿਹੜੇ ਬੱਚੇ ਇਸ ਦੇ ਅੰਦਰ ਮੌਜੂਦ ਆ।
ਤੇ ਇਸ ਤੇ ਆਪਾਂ ਇੱਕ ਹੋਰ ਗੱਲ ਬਾਪੂ ਜੀ ਤੁਹਾਡੇ ਨਾਲ ਗੱਲ ਕਰਾਂਗੇ। ਜਿਵੇਂ ਮੈਂ ਦੇਖ ਰਿਹਾ ਸੀਗਾ ਲੋਕ ਜਿਹੜੇ ਆ ਖੁਦ ਜਿਹੜੇ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਬੋਰੇ ਵੀ ਲਿਆਂਦੇ ਜਾ ਰਹੇ ਨੇ, ਪ੍ਰਸ਼ਾਸਨ ਦੀ ਵੀ ਕੋਈ ਮਦਦ ਆ ਰਹੀ ਤੁਹਾਨੂੰ?
ਕੋਈ ਮਦਦ ਨਹੀਂ ਇੱਥੇ ਆਈ ਅਜੇ ਤੱਕ ਕਿਸੇ ਕਿਸਮ ਦੀ ਵੀ ਨਹੀਂ। ਜੋ ਜ਼ਿਮੀਂਦਾਰ ਆਪ ਇਕੱਠੇ ਕਰਕੇ ਬੋਰੇ ਬਾਰੇ ਮਿੱਟੀ ਲਿਆਉਂਦੇ ਆ, ਟਰੈਕਟਰਾਂ 'ਤੇ ਲਿਆਉਂਦੇ ਆ, ਭਰਦੇ ਆ, ਤੁਸੀਂ ਦੇਖਦੇ ਹੀ ਆ ਸਾਹਮਣੇ ਭਰਨ ਡਏ ਹੋਏ ਆ, ਕੋਈ ਇੱਥੇ ਪ੍ਰਸ਼ਾਸਨ ਨਹੀਂ ਆਇਆ।
ਜਿਹੜਾ ਇਹ ਬੰਨ ਸੀਗਾ ਇਹ ਕਿਸਾਨਾਂ ਵੱਲੋਂ ਆਪ ਲਗਾਇਆ ਗਿਆ ਸੀਗਾ। ਆਖਰੀ ਮੈਨੂੰ ਲੱਗਦਾ ਕਿ ਚਾਰ ਸਾਲ ਪਹਿਲਾਂ ਪਾਣੀ ਆਇਆ ਸੀ, ਉਹਦਾ ਬੰਨ ਦਾ ਬਚਾਅ ਸੀਗਾ
ਜੀ, ਉਦੋਂ ਬਚਾਅ ਸੀਗਾ, ਉਹ ਪਾਣੀ ਥੋੜ੍ਹਾ ਘੱਟ ਸੀਗਾ। ਹੁਣ ਪਾਣੀ ਬੇਇੰਤਹਾ ਹੋ ਗਿਆ, ਪਾਣੀ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿੰਨਾ ਕੁ ਪਾਣੀ ਆ ਕਿੰਨਾ ਕੁ ਨਹੀਂ। ਇੱਥੇ ਰਾਤ ਦਿਨ ਮੁੰਡੇ ਜਾਗਦੇ ਆ, ਬੰਨਾਂ 'ਤੇ ਫਿਰਦੇ ਆ।
ਹੁਣ ਕੀ ਲੱਗਦਾ ਕਿ ਕਿੰਨਾ ਕੁ ਏਰੀਆ ਜਿਹੜਾ ਡੁੱਬ ਜਾਣਾ ਹੈ, ਕਿੰਨੀ ਕੁ ਫਸਲ ਜਿਹੜੀ ਜਿਹੜੀ ਬਰਬਾਦ ਹੋਏਗੀ ਇੱਥੇ, ਔਰ ਕਿਹੜੀ ਕਿਹੜੀ ਫਸਲ ਹੈਗੀ ਹੈ?
ਇਹ ਖਾਸ ਕਰਕੇ ਝੋਨਾ ਵਾ, ਮੱਕੀ ਆ, ਇਹ ਸਾਰੇ ਇਸ ਵੇਲੇ ਖਤਮ ਹੈ, ਕੋਈ ਨਹੀਂ ਬਚਣੀ। ਤਕਰੀਬਨ ਪੰਦਰਾਂ ਸੋਲਾਂ ਪਿੰਡ ਹੈਗੇ ਇੱਥੇ।
ਮੈਂ ਦੇਖਿਆ ਜਿੱਦਾਂ ਘਰ ਵੀ ਪਾਣੀ ਚਪੇਟ ਵਿੱਚ ਆ ਰਹੇ ਨੇ, ਜਿਹੜੀ ਚਪੇਟ ਦੇ ਵਿੱਚ ਪਾਣੀ ਦੇ ਘਰ ਜਿਹੜੇ ਆ ਰਹੇ ਨੇ, ਤਾਂ ਕੀ ਲੱਗਦਾ ਹੈ ਕਿ ਜਿਹੜੇ ਲੋਕਾਂ ਨੇ ਆਪਣਾ ਸਮਾਨ ਵਗੈਰਾ ਕੱਢ ਲਿਆ, ਜਿੱਦਾਂ ਦਾਣੇ ਦੂਣੇ ਹੁੰਦੇ ਆ, ਆਟਾ ਹੁੰਦਾ, ਜਾਂ ਕੀ ਉਹ ਵੀ ਵਿੱਚ ਹੀ ਹੈ ਜੇ?
ਨਹੀਂ, ਵਿੱਚੇ ਹੀ ਆ। ਜੇ ਕਿਸੇ ਨੇ ਕੱਢ ਲਿਆ ਕੋਈ ਮਾੜਾ ਮੋਟਾ ਉੱਚੇ ਥਾਵਾਂ 'ਤੇ ਲੈ ਗਏ ਆ, ਪਰ ਉਹਨੂੰ ਵੀ ਪਾਣੀ ਦਾ ਡਰ ਵਾ, ਪਾਣੀ ਹੈ ਬਹੁਤ ਆ, ਉਹਨੂੰ ਕਰਨਗੇ ਕੀ? ਬੱਚਿਆਂ ਨੂੰ ਕਿੱਧਰ ਜਾਣਗੇ? ਉੱਚੇ ਥਾਂ ਕਰਨਗੇ, ਮਾਲ ਨੂੰ ਕਰਨਗੇ, ਕਿਹਨੂੰ ਕਰਨਗੇ? ਇੰਨੀ ਜਗ੍ਹਾ ਹੈ ਨਹੀਂ ਗੀ ਇੱਥੇ, ਪਾਣੀ ਦੀ ਮਾਰ ਹੇਠਾਂ ਸਾਰੇ ਜਿੰਨੇ ਹੈਗੇ।
Baupur ਦੇ ਤੁਸੀਂ ਰਹਿਣ ਵਾਲੇ ਹੋ?
ਹਾਂਜੀ।
ਤੇ ਕਿੰਨਾ ਕੁ ਏਰੀਆ ਜਿਹੜਾ ਇਸ ਟਾਈਮ ਜਿਹੜਾ ਪ੍ਰਭਾਵਿਤ ਹੋਣਾ, ਕਿਹੜੇ ਕਿਹੜੇ ਪਿੰਡ ਜਿਹੜੇ ਵਿੱਚ ਆ ਰਹੇ ਨੇ?
ਇਹਦੇ ਵਿੱਚ ਸਾਂਗਰਾ ਜੀ, Baupur, ਕਾਫੀ ਪਿੰਡ ਆ, ਸੋਲਾਂ ਸਤਾਰਾਂ ਪਿੰਡ ਵਾ ਜਿਹੜੇ ਪ੍ਰਭਾਵਿਤ ਹੋ ਗਏ ਆ। ਅੱਜ ਕਾਲ ਅਕੈਡਮੀ ਤੋਂ ਬੱਚਿਆਂ ਨੂੰ ਦੇਖ ਕੇ ਬਹੁਤ ਦੁੱਖ ਆਉਂਦਾ ਇਹ ਵੀ ਬੱਚੇ ਵਾਪਸ ਸਕੂਲ ਤੋਂ ਵਾਪਸ ਘਰਾਂ ਨੂੰ ਆਉਂਦਾ ਹੈ, ਦੁੱਖ ਵਾ ਇਸ ਗੱਲ ਦਾ। ਤੇ ਅਸੀਂ ਪਿੰਡ ਪਸਨ ਕਦੀਮ ਤੋਂ ਆ ਜੀ, ਤੇ ਸਾਡੇ ਪਿੰਡ ਦਾ ਵੀ ਜਿਹੜਾ ਸਰਕਾਰੀ ਐਡਵਾਂਸ ਬੰਨ੍ਹ ਹੋ ਸਕਦਾ ਉਹ ਵੀ ਟੁੱਟ ਜੇ, ਸੁਲਤਾਨਪੁਰ ਨੂੰ ਪਾਣੀ ਚੱਲ ਜੇ। ਕੋਈ ਪ੍ਰਸ਼ਾਸਨ ਵੱਲੋਂ ਉਸ ਦੇ ਬੰਨ੍ਹ ਤੇ ਵੀ ਕਾਰਵਾਈ ਕਰਨੀ, ਸਾਰਾ ਬੰਨ੍ਹ ਹੀ ਖਸਤਾ ਹਾਲਤ 'ਚ ਆ, ਉਸ ਤੇ ਵੀ ਮਿੱਟੀ ਪੈਣੀ ਚਾਹੀਦੀ।
ਜਿਹੜਾ ਇਹ ਏਰੀਆ ਇਹ ਤਾਂ ਦਰਿਆ ਦੇ ਵਿਚਕਾਰ ਆ ਗਿਆ, ਤੇ ਹੁਣ ਕੀ ਲੱਗਦਾ ਕਿ ਦੂਜੇ ਪਾਸੇ ਜਿਹੜਾ ਸੁਲਤਾਨਪੁਰ ਦੇ ਪਾਸੇ ਨੂੰ ਵੀ ਡਰ ਹੈਗਾ?
ਹਾਂਜੀ, ਸੁਲਤਾਨਪੁਰ ਨੂੰ ਵੀ ਮਾਰ ਕਰ ਸਕਦਾ। ਪਿੰਡ ਪਸਨ ਕਦੀਮ ਤੋਂ ਲੈ ਕੇ ਨਾ ਲੱਖ ਵਰਿਆਂ ਤੱਕ ਸਾਰੇ ਬੰਨ੍ਹ ਤੇ ਮਿੱਟੀ ਪੈਣ ਵਾਲੀ। ਅੱਜ ਤੋਂ ਜਦੋਂ ਦਾ ਬੱਧਾ ਵਾ ਉਦੋਂ ਬਾਅਦ ਕਿਸੇ ਪ੍ਰਸ਼ਾਸਨ ਨੇ ਕੋਈ ਇੱਥੇ ਮਿੱਟੀ ਦਾ ਵੀ ਨਹੀਂ ਪ੍ਰਬੰਧ ਕੀਤਾ। ਤੁਸੀਂ ਦੇਖ ਸਕਦੇ ਜਾ ਕੇ ਬੰਨ੍ਹ ਸਾਰਾ ਹੀ ਕੰਡਮ ਆ।
ਅਗਰ ਉਸ ਸਾਈਡ ਨੂੰ ਇਹੋ ਜਿਹਾ ਕੁਝ ਹੁੰਦਾ, ਜੇ ਕੋਈ ਬੰਨ੍ਹ ਦਾ ਨੁਕਸਾਨ ਹੁੰਦਾ, ਤਾਂ ਕਿੰਨਾ ਕੁ ਏਰੀਆ ਜਿਹੜਾ ਪ੍ਰਭਾਵਿਤ ਹੋਣਾ?
ਇਹ ਜੀ ਸੁਲਤਾਨਪੁਰ ਕਪੂਰਥਲੇ ਤੱਕ ਮਾਰ ਕਰਨੀ, ਜਿੰਨੀ ਇਹ ਹੁਣ ਇਸ ਟਾਈਮ ਸਪੀਡ ਤੁਸੀਂ ਵੇਖਣੀ ਤਾਂ ਪਾਣੀ ਦੀ ਕਿੰਨੀ ਹੈ, ਇਹ ਸਾਰਾ ਏਰੀਆ ਡੋਬ ਸਕਦਾ ਜੀ, ਸੁਲਤਾਨਪੁਰ ਏਰੀਆ ਤੱਕ ਵੀ। ਹਾਂਜੀ।
ਜਿਵੇਂ ਸਤਲੁਜ ਦੀ ਮਾਰ ਪਈ, ਸਤਲੁਜ ਨੇ ਕਾਫੀ ਪਿੰਡ ਜਿਹੜੇ ਸੁਲਤਾਨਪੁਰ ਦੇ ਵਿੱਚ ਡੁਬੋਏ, ਕੀ ਉਸ ਤੋਂ ਵੱਧ ਵੀ ਡਰ ਹੈਗਾ ਇੱਧਰ?
ਹਾਂਜੀ, ਹਾਂਜੀ, ਵੱਧ ਆ ਜੀ, ਵੱਧ ਡਰ ਆ ਜੀ, ਬਹੁਤ ਦੂਰ ਤੱਕ ਇਹਨੇ ਮਾਰ ਕਰਨੀ ਹੈ ਜੀ, ਤੇ ਬਾਅਦ ਦਾ ਕੋਈ ਫਾਇਦਾ ਨਹੀਂ ਗਾ ਲੋਕਾਂ ਦੀ ਸੇਵਾ ਕਰਨ ਦਾ। ਇਹ ਹੁਣ ਪਹਿਲਾਂ ਜੇ ਤਾਂ ਉਹਨਾਂ ਏਰੀਆ ਵੀ ਬਚ ਜਾਊਗਾ।
ਕੀ ਹੋਣਾ ਕੀ ਚਾਹੀਦਾ ਸੀ ਪ੍ਰਸ਼ਾਸਨ ਨੂੰ, ਕਰਨਾ ਕੀ ਚਾਹੀਦਾ ਸੀ?
ਪ੍ਰਸ਼ਾਸਨ ਨੂੰ ਬੰਨ੍ਹ ਤੇ ਮਿੱਟੀ ਦੀ ਪੈਰਵਾਈ ਹੈ, ਮਿੱਟੀ ਪੈਣੀ ਚਾਹੀਦੀ ਹੈ ਜੀ ਸਾਰੀ, ਉਹਨਾਂ ਨੂੰ ਆਪ ਨਿਗਰਾਨੀ ਕਰਨੀ ਚਾਹੀਦੀ ਹੈ। ਸਾਰਿਆਂ ਥਾਵਾਂ ਤੋਂ ਬੰਨ੍ਹ ਖਸਤਾ ਹਾਲਤ ਹੋਇਆ ਪਿਆ ਤੇ ਜਿੱਥੋਂ ਵੀ ਟੁੱਟ ਗਏ ਨੇ ਦੂਰ ਤੱਕ ਮਾਰ ਕਰਨੀ ਹੈ ਜੀ।
ਪਰਮਜੀਤ, ਜਿਵੇਂ ਲਗਭਗ ਤੁਸੀਂ ਕਾਫੀ ਸਮਾਂ ਇੱਥੇ ਕਾਫੀ ਹੜ੍ਹ ਵੀ ਦੇਖੇ ਆ, ਮੇਰੇ ਸਾਹਮਣੇ ਇੱਕ ਤਾਂ ਕਹਿ ਲਈਏ ਨਾ ਯੂਜ਼ ਟੂ ਵੀ ਹੋ ਚੁੱਕੇ ਇਹਨਾਂ ਦੇ ਜੀ, ਕੀ ਲੱਗਦਾ ਸੀਗਾ ਕਦੋਂ ਇਹ ਪਾਣੀ ਜਿਹੜਾ ਅੱਗੇ ਛੱਡ ਦੇਣਾ ਚਾਹੀਦਾ ਸੀ, ਜਾਂ ਕੀ ਕੋਈ ਤੁਸੀਂ ਕਿਹਾ ਸੀ, ਕੋਈ ਆਪਣੀ ਰਿਕੁਐਸਟ ਕੀਤੀ ਸੀ ਪ੍ਰਸ਼ਾਸਨ ਨੂੰ?
ਬਿਲਕੁਲ ਜੀ, ਅਸੀਂ ਅੱਜ ਦੀ ਨਹੀਂ ਮੰਗ ਕਰ ਰਹੇ, ਅਸੀਂ ਬੜੀ ਚਿਰ ਦੀ ਇਹ ਮੰਗ ਕਰਦੇ ਹਾਂ ਕਿ ਬਹੱਤਰ ਘੰਟਿਆਂ ਬਾਅਦ ਇੱਥੇ ਪਾਣੀ ਆਪਣੇ ਕੋਲ ਪਹੁੰਚਦਾ ਵਾ। ਇੱਕ ਆਪਾਂ ਨੂੰ ਪਤਾ ਹੁੰਦਾ ਵੀ ਮੌਨਸੂਨ ਪਿੱਛੇ ਸੀਜ਼ਨ ਚੱਲ ਰਿਹਾ ਵੀ ਜਿਹੜਾ ਆਪਣੀ ਬਿਜਲੀ ਬਣਾਉਣ ਲਈ ਵੀ ਆਪਣੇ ਕੋਲ ਪਾਣੀ ਹੈਗਾ ਵਾ। ਜੇ ਆਪਾਂ ਇੱਥੋਂ ਪਾਣੀ ਪਹਿਲੋਂ ਉਹਨਾਂ ਆਪਾਂ ਰਿਲੀਵ ਕਰ ਦਿੱਤਾ ਜਾਵੇ ਤੇ ਫਿਰ ਸਾਨੂੰ ਇਸ ਇਸ ਏਰੀਏ ਦੇ ਨਾਲ ਸਾਡਾ ਵੀ ਜਿੱਥੇ ਬਚਾਅ ਹੋਣਾ ਇਸ ਟਾਪੂ ਦਾ, ਤੇ ਜਿਹੜੇ ਬੰਨ ਧੂਸੀ ਬੰਨ ਉਹ ਵੀ ਬਚ ਸਕਦੇ ਆ। ਹੁੰਦਾ ਕੀ ਆ ਜੀ ਵੀ ਇਹ ਪਾਣੀ ਉੱਥੋਂ ਰਿਲੀਵ ਨਹੀਂ ਹੁੰਦਾ, ਤੇ ਜਦੋਂ ਆ ਬੰਨ ਆਪਣੇ ਹੁਣ ਦੇਖਿਓ ਹਫ਼ਤਾ ਖੰਡ ਤੱਕ ਜਦੋਂ ਬੰਨ ਕਮਜ਼ੋਰ ਹੋਣਗੇ ਫਿਰ ਮਜਬੂਰਨ ਪ੍ਰਸ਼ਾਸਨ ਨੂੰ ਗੇਟ ਖੋਲ੍ਹਣੇ ਪੈਂਦੇ ਆ। ਅਸੀਂ ਇਹਨਾਂ ਨੂੰ ਪਹਿਲੀ ਵੀ ਸਰਕਾਰ ਨੂੰ ਕਿਹਾ ਸੀ ਤੇ ਹੁਣ ਵੀ ਸਰਕਾਰ ਨੂੰ ਇਹੋ ਬੇਨਤੀ ਕਰਦੇ ਆ ਕਿ ਜਿਹੜਾ ਸਮਾਂ ਰਹਿੰਦਿਆਂ ਹੀ ਆਪਾਂ ਜਿਹੜਾ ਪਹਿਲੋਂ ਪਾਣੀ ਰਿਲੀਵ ਕੀਤਾ ਜਾਵੇ, ਵੀ ਜਦੋਂ ਆਪਾਂ ਨੂੰ ਪਿੱਛੋਂ ਇਨਫੋਰਮੇਸ਼ਨ ਆਉਂਦੀ ਆ ਜਾਂ ਪਾਣੀ ਜ਼ਿਆਦਾ ਬਰਸਾਤ ਹੁੰਦੀ ਆ ਤੇ ਜਿਹੜਾ ਆਪਣਾ ਇਹ ਲੇ ਜਿਹੜੇ ਲੋਕ ਇੱਥੇ ਬਚ ਜਾਣ।
ਕਹਿਣ ਦਾ ਮਤਲਬ ਪਹਿਲਾਂ ਇਹ ਏਰੀਆ ਡੋਬ ਦਿੱਤਾ ਜਾਂਦਾ, ਉਸ ਤੋਂ ਬਾਅਦ ਦਰ ਖੋਲ੍ਹ ਕੇ ਅਗਲਾ ਏਰੀਆ ਡੋਬ ਦਿੱਤਾ ਜਾਂਦਾ।
ਬਿਲਕੁਲ ਜੀ, ਇਹੋ ਹੁੰਦਾ ਵਾ ਵੀ ਜਦੋਂ ਇਹ ਫਸਲ ਚੌਵਾਂ ਪੰਜਾਂ ਦਿਨਾਂ 'ਚ ਨਸ਼ਟ ਹੋ ਜਾਣੀ ਆ ਤੇ ਉਧਰੋਂ ਸਾਡੇ ਧੂਸੀ ਬੰਨ ਵੀ ਜਿਹੜੇ ਕਮਜ਼ੋਰ ਹੋ ਜਾਣੇ ਆ, ਤੇ ਉਹ ਫਿਰ ਅੱਗੇ ਮਜਬੂਰਨ ਜਿਹੜਾ ਇਹ ਪਾਣੀ ਛੱਡਣਾ ਪੈਂਦਾ ਜੀ।
ਜਸਵਿੰਦਰ, ਆਪਾਂ ਇੱਕ ਨਾ ਇੱਕ ਵਾਰ ਦਿਖਾ ਦਈਏ ਥੋੜ੍ਹਾ ਜਿਹਾ ਕਿ ਪਾਣੀ ਲਗਾਤਾਰ ਜਿਹੜਾ ਇਹ Baupur ਟਾਪੂ ਵੱਲ ਨੂੰ ਜਾ ਰਿਹਾ। ਕੁਝ ਫਸਲਾਂ ਤੁਹਾਨੂੰ ਅਜੇ ਨੰਗੀਆਂ ਦਿਖਦੀਆਂ, ਲੇਕਿਨ ਸ਼ਾਮਾਂ ਤੱਕ ਸ਼ਾਇਦ ਇਹ ਪੂਰਾ ਇੱਕ ਦਰਿਆ ਦਾ ਰੂਪ ਹੀ ਜਿਹੜਾ ਧਾਰਨ ਕਰ ਜਾਊਗਾ। ਤਾਂ ਇੱਥੇ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਜਿਹੜੇ ਆਗੂ ਨੇ ਸੱਜਣ ਸਿੰਘ ਚੀਮਾ, ਉਹ ਵੀ ਨੇ, ਉਹ ਵੀ ਇੱਥੇ ਮੌਕੇ ਤੇ ਪਹੁੰਚੇ। ਜਿੱਦਾਂ ਨੂੰ ਪਤਾ ਲੱਗਾ ਕਿ ਇੱਥੇ ਜਿਹੜਾ ਆਰਜੀ ਬੰਨ ਸੀਗਾ ਟੁੱਟਿਆ ਹੈ, ਉਹ ਤਕਰੀਬਨ ਸੋਲਾਂ ਪਿੰਡ ਜਿਹੜੇ ਆ ਪ੍ਰਭਾਵਿਤ ਹੋਣੇ ਨੇ, ਤਾਂ ਉਹ ਵੀ ਪਹੁੰਚੇ ਨੇ। ਚੀਮਾ ਸਾਹਿਬ, ਪਹੁੰਚ ਗਏ ਹੋ ਤੁਸੀਂ ਇੱਥੇ, ਤੇ ਕੀ ਤੁਹਾਡੀ ਪ੍ਰਸ਼ਾਸਨ ਦੇ ਨਾਲ ਕੋਈ ਗੱਲ ਹੋਈ ਕਿ ਇਹਨਾਂ ਨੂੰ ਕੋਈ ਰਾਹਤ ਦਿੱਤੀ ਜਾਵੇ? ਅਜੇ ਤੱਕ ਤਾਂ ਵਿਚਾਰੇ ਆਪ ਹੀ ਲੱਗੇ ਪਏ ਬੋਰੇ ਲੈ ਕੇ।
ਦੇਖੋ ਜੀ, ਮੈਨੂੰ ਜਿਹੜੇ ਵੇਲੇ ਪਤਾ ਲੱਗਾ ਮੈਂ ਇੱਥੇ ਪਹੁੰਚਿਆ ਵਾਂ, ਉਸੇ ਵੇਲੇ ਮੇਰੀ ਐਕਸ਼ਨ ਜਿਹੜੇ ਉੱਥੇ ਹੈ ਇੰਚਾਰਜ ਹਰੀਕੇ, ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਦੱਸਿਆ ਕਿ ਪੰਤਾਲੀ ਹਜ਼ਾਰ ਕਿਊਸਕ ਇਸ ਟਾਈਮ ਪਾਣੀ ਜਾ ਰਿਹਾ। ਜਿਹੜਾ ਇਹ ਪਾਣੀ ਆ ਜਿਹੜਾ ਇੱਧਰੋਂ ਮੀਂਹ ਦਾ ਆਇਆ ਪਾਣੀ ਮਿਰਥਲ ਤੋਂ ਮਿਰਥਲ ਸਾਈਡ ਤੱਕ ਪਹੁੰਚ ਗਿਆ ਸੀ ਪਰਸੋਂ ਸ਼ਾਮ ਨੂੰ। ਇਹਦੀ ਕੱਲ੍ਹ ਉਮੀਦ ਸੀ ਵੀ ਕੱਲ੍ਹ ਪਹੁੰਚ ਜਾਣਾ ਹੈ, ਰਾਤੀ ਪਹੁੰਚ ਜਾਣਾ ਹੈ। ਮੈਂ ਮੇਰੀ ਵੀਡੀਓ ਵੀ ਹੈ, ਉਸ ਦਿਨ ਦੀ ਮੇਰੀ ਵੀਡੀਓ ਵੀ ਮੈਂ ਪਾਈ ਹੈ ਵੀ ਇੱਥੇ ਪਹੁੰਚ ਜਾਣਾ। ਉਹ ਹੁਣ ਪਹੁੰਚਿਆ ਜੇ, ਇਹ ਪਾਣੀ ਅਜੇ ਤੱਕ ਹਰੀਕੇ ਨਹੀਂ ਪਹੁੰਚਿਆ ਜੇ। ਪਰ ਮੈਂ ਉਹਨੂੰ ਕਹਿ ਦਿੱਤਾ ਵੀ ਸਾਰੇ ਦਰ ਖੋਲ੍ਹ ਦਿਓ। ਉਹ ਕਹਿੰਦੇ ਵੀ ਪਝੱਤਰ ਹਜ਼ਾਰ ਕਿਊਸਕ ਪਾਣੀ ਜਿਹੜਾ ਅੱਗੇ ਅਸੀਂ ਪਹੁੰਚਾ ਦਿਆਂਗੇ, ਕੋਈ ਦਿੱਕਤ ਨਹੀਂ ਆਊਗੀ। ਸੋ ਇਹ ਜਿਹੜੀ ਮਾਰ ਕੀਤੀ ਹੈ, ਜੇ ਜਾ ਰਿਹਾ ਪਾਣੀ ਜਾਂਦੇ ਜਾਂਦੇ ਨੇ ਤੇ ਮਾਰ ਕਰਨੀ ਕਰਨੀ ਹੈ। ਸੋ ਮੇਰੀ ਡੀਸੀ ਨਾਲ, ਐਸਡੀਐਮ ਨਾਲ, ਐਕਸੀਨ ਨਾਲ, ਹੁਣ ਮਿੱਟੀ ਦਾ ਮੈਂ ਇਹਨਾਂ ਨੂੰ ਫੋਨ ਕੀਤਾ ਸੀ ਇੱਥੇ, ਪਤਾ ਨਹੀਂ ਕਿਹੜੇ ਸੀਗੇ, ਵੀ ਜਲਦੀ ਉੱਥੋਂ ਜਾ ਕੇ, ਕਿਉਂਕਿ ਅਸੀਂ ਪਹਿਲਾਂ ਹੀ ਇੰਤਜ਼ਾਮ ਕੀਤਾ, ਬੋਰੇ ਭਰ ਕੇ ਰੱਖੇ ਮਾਰਕੀਟ ਕਮੇਟੀ ਅਸੀਂ ਬੋਰੇ ਭਰ ਕੇ ਰੱਖੇ ਨੇ, ਉਹ ਚੱਕ ਕੇ ਲਿਆਓ ਬੋਰੇ ਜਿਹੜੇ ਨੇ।
ਜੀ,
ਔਰ ਦੋ ਟਰਾਲੀਆਂ ਚਲੇ ਗਈਆਂ ਨੇ, ਦੋ ਜਿਹੜੀਆਂ ਨੇ ਕਿਸ਼ਤੀਆਂ, ਮੈਂ ਕਹਿ ਦਿੱਤਾ ਦੋ ਕਿਸ਼ਤੀਆਂ ਜਿਹੜੀਆਂ ਨੇ ਉਹ ਵੀ ਟਰਾਲੀਆਂ ਲੈ ਕੇ ਆ ਜਾਓ, ਇੱਥੇ ਪਹੁੰਚ ਜਾਓ।
ਤੇ ਸੋ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਮੈਨੂੰ ਲੱਗਦਾ ਢਿੱਲ ਨਹੀਂ ਹੈ, ਤੇ ਜੇ ਕੋਈ ਹੋਈ ਤੇ ਅਸੀਂ ਖੜੇ ਹਾਂ ਬਿਲਕੁਲ, ਅਸੀਂ ਪਬਲਿਕ ਨਾਲ ਤਾਲਮੇਲ ਦੇ ਵਿੱਚ ਹਾਂ। ਜਦੋਂ ਵੀ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਆ ਜੇ ਤੇ ਮੈਨੂੰ ਪੰਦਰਾਂ ਮਿੰਟ ਪਹਿਲਾਂ ਕਿਹਾ ਵੀ ਸਾਨੂੰ ਬੋਟਸ ਚਾਹੀਦੀਆਂ ਨੇ, ਉਸੇ ਵੇਲੇ ਮੈਂ ਐਸਡੀਐਮ ਨੂੰ ਕਹਿ ਕੇ ਉਹ ਕਹਿੰਦੇ ਵੀ ਹੁਣੇ ਹੀ ਅਸੀਂ ਪਹੁੰਚਾ ਦਿੰਦੇ ਹਾਂ।
ਇਹ ਲੋਕ ਕਹਿੰਦੇ ਕਹਿੰਦੇ ਅਸੀਂ ਨਾ ਲਗਾਤਾਰ ਇਹਨਾਂ ਨੂੰ ਅਪੀਲ ਕਰ ਰਹੇ ਸੀਗੇ, ਪ੍ਰਸ਼ਾਸਨ ਨੂੰ ਲਗਾਤਾਰ ਕਹਿ ਰਹੇ ਸੀਗੇ, ਕਹਿੰਦੇ ਸਾਡੀ ਮਜਬੂਰੀ ਇਹ ਹੋ ਗਈ ਕਿ ਇਹ ਪਾਣੀ ਨੂੰ ਰੋਕਣ ਲਈ ਸਾਨੂੰ ਆਪਣੀ ਜਿਹੜੀ ਟਰਾਲੀਆਂ, ਕੀਮਤੀ ਟਰਾਲੀਆਂ ਨਾ, ਉਹ ਭਰੀਆਂ ਵਿੱਚ ਸਿੱਟਣੀਆਂ ਪਈਆਂ, ਪਰ ਬਚਾਅ ਫਿਰ ਵੀ ਨਹੀਂ ਹੋਇਆ।
ਨਹੀਂ, ਕਦੋਂ ਕਹਿ ਰਹੇ ਸੀ ਪ੍ਰਸ਼ਾਸਨ ਨੂੰ, ਕਦੋਂ ਦਾ ਕਿਹਾ?
ਜਿਹੜੀ ਇਹ ਕਹਿੰਦੇ ਅਸੀਂ ਲਗਾਤਾਰ ਕੋਲਾਂ ਕਰ ਰਹੇ ਸੀਗੇ, ਪ੍ਰਸ਼ਾਸਨ ਨਹੀਂ ਪਹੁੰਚਿਆ, ਪਾਣੀ ਨੂੰ ਨਹੀਂ ਰੋਕਿਆ ਗਿਆ ਕਿ ਪਾਣੀ ਨੂੰ ਮੰਨ ਲਓ ਕਿ ਅੱਗੇ ਰਿਲੀਜ਼ ਕਰ ਦਿੱਤਾ ਜਾਂਦਾ। ਹੁਣ ਕਹਿੰਦੇ ਮਜਬੂਰੀ ਇਹ ਹੋ ਗਈ ਕਿ ਜਿਹੜੀ ਟਰਾਲੀ ਸਾਹਮਣੇ ਆਪਾਂ ਦੇਖ ਰਹੇ ਹਾਂ, ਕਹਿੰਦੇ ਅਸੀਂ ਆਪ ਸਿੱਟੀ ਵਿੱਚ ਕਿ ਉਹ ਡਾਫ ਲਾ ਕੇ ਪਾਣੀ ਨੂੰ ਅੱਗੇ ਜਾਣ ਤੋਂ ਰੋਕ ਲਿਆ ਜਾਵੇ।
ਦੇਖੋ, ਇਸ ਤਰ੍ਹਾਂ ਕਿ ਜਦੋਂ ਇੱਕ ਵਾਰੀ ਕੋਈ ਪਾੜ ਪੈ ਜਾਂਦਾ, ਉਹ ਤਾਂ ਫਿਰ ਵੱਧਦਾ ਜਾਂਦਾ। ਮੈਨੂੰ ਨਹੀਂ ਲੱਗਦਾ ਵੀ ਆ ਟਰਾਲੀਆਂ ਟਰੂਲੀਆਂ ਸੁੱਟਣ ਨਾਲ ਕੋਈ ਜਿਹੜਾ ਉਹ ਇੰਤਜ਼ਾਮ ਹੋਊਗਾ। ਦੂਜਾ ਜਿਹੜਾ ਮੈਂ ਹੁਣ ਪਤਾ ਕੀਤਾ, ਇਹ ਲੋਕਾਂ ਨੇ ਆਪਣੇ ਤੌਰ ਤੇ ਬੰਨੇ ਆ, ਇਹ ਬੰਨ ਜਿਹੜੇ ਆਰਜੀ ਬੰਨ ਹੈ, ਆਰਜੀ ਬੰਨ ਹੈ।
ਬਿਲਕੁਲ ਆਰਜੀ ਬਣਾ ਆਰਜੀ ਬਣਾ ਜੀ ਜੀ
ਸੋ ਅਸੀਂ ਹੁਣ ਕੋਸ਼ਿਸ਼ ਕਰਾਂ, ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਵੀ ਇਹਨਾਂ ਨੂੰ ਸਰਕਾਰ ਆਪਣੇ ਥੱਲੇ ਲਵੇ। ਇਹ ਜਿਹੜੇ ਜਿੰਨੇ ਵੀ ਆਰਜੀ ਬੰਨ ਬੰਨੇ ਨੇ, ਉਹ ਸਰਕਾਰ ਇਹਨਾਂ ਦੀ ਲੁੱਕ ਆਫਟਰ ਕਰੇ, ਸਰਕਾਰ ਇਹਨਾਂ ਨੂੰ ਜਿਹੜੀ ਆ ਉਹ ਮਜ਼ਬੂਤ ਕਰੇ। ਇੱਥੇ ਤੇ ਸਿੰਚਾਈ ਮੰਤਰੀ ਰਹੇ, ਉਹਨਾਂ ਕੱਖ ਨਹੀਂ ਕੀਤਾ ਹੈ। ਤੇ ਸੋ ਹੈ ਵੀ ਮੈਂ ਜਿਹੜੀ ਗੱਲ ਮੈਂ ਆਮ ਲੋਕਾਂ ਨੂੰ ਕਹਿਣਾ, ਇਸ ਤੋਂ ਬਾਅਦ ਹਰ ਇੱਕ ਜਿਹੜੀ ਸਮੱਸਿਆ, ਜਿੱਥੇ ਜਿੱਥੇ ਬੰਨ ਬੰਨਣ ਦੀ ਲੋੜ ਹੈ, ਜਿੱਥੇ ਪੁਲੀਆਂ ਪਾਉਣ ਦੀ ਲੋੜ ਹੈ, ਜਿੱਥੇ ਗੇਟ ਲਾਉਣ ਦੀ ਲੋੜ ਹੈ, ਸਾਰਾ ਕੁਝ ਮੇਰੇ ਧਿਆਨ 'ਚ ਆਈ ਜਾਂਦਾ। ਔਰ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਇਸ ਤੋਂ ਬਾਅਦ, ਇਸ ਸੀਜ਼ਨ ਤੋਂ ਬਾਅਦ ਕਦੇ ਹੜ੍ਹ ਨਹੀਂ ਆਊਗਾ, ਇਹ ਮੇਰੀ ਗਰੰਟੀ ਹੈ।
ਜਿੱਦਾਂ ਚੀਮਾ ਸਾਹਿਬ ਆਪਾਂ ਉਦੋਂ ਗੱਲ ਕਰ ਰਹੇ ਸੀਗੇ, ਆਪਾਂ ਸਤਲੁਜ ਦਾ ਜਿਹੜਾ ਇੱਥੇ ਦੇਖਿਆ ਕਿ ਸਤਲੁਜ ਨੇ ਕਿੰਨੇ ਹਾਲਾਤ ਜਿਹੜੇ ਸੁਲਤਾਨਪੁਰ ਦੇ ਮਾੜੇ ਕੀਤੇ। ਹੁਣ ਮੇਰੀ ਪਸੰਦ ਕਦੀਮ ਵਾਲੇ ਲੋਕਾਂ ਨਾਲ ਵੀ ਗੱਲ ਹੋ ਰਹੀ ਸੀ, ਇਹ ਚਲੋ ਇੱਧਰਲੀ ਸਾਈਡ ਜਿਹੜੀ Baupur ਦੀ ਆ ਗਈ, ਉਹ ਕਹਿੰਦੇ ਕਿ ਜੇ ਉਧਰ ਧਿਆਨ ਨਾ ਦਿੱਤਾ ਤਾਂ ਕਹਿੰਦੇ ਕਿ ਉਧਰਲੀ ਸਾਈਡ ਨੂੰ ਪਾਣੀ ਤੇ ਗਿਆ ਤਾਂ ਕਪੂਰਥਲਾ ਤੱਕ ਮਾਰ ਕਰੇਗਾ।
ਕਿਹੜਾ ਕਿਹੜਾ ਪਾਣੀ ਜਿਹੜਾ
ਜੇ ਉਹ ਦੂਜੀ ਸਾਈਡ ਦਾ, ਜੇ ਉਧਰਲੀ ਸਾਈਡ ਵੀ ਕਹਿੰਦੇ ਨੁਕਸਾਨ ਹੋ ਸਕਦਾ ਪਸੰਦ ਕਦੀਮ ਸਾਈਡ ਤੇ।
ਪਿੱਛੇ ਜਿਹੜਾ ਪਸਨ ਕਦੀਮ ਨਾ, ਹਾਂ ਉਹ ਤੇ ਹੈ ਹੀ ਹੈ। ਜੇ ਆ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਜਾਂਦਾ ਤੇ ਇਹ ਛੱਡਿਆ ਨਹੀਂ ਅਜੇ ਪਾਣੀ, ਇਹ ਬਰਸਾਤ ਦਾ ਪਾਣੀ ਹੈ ਪਰਸੋਂ ਦਾ, ਤੇ ਜੇ ਜਾਂਦਾ ਤੇ ਨੈਚੁਰਲੀ ਨੁਕਸਾਨ ਤੇ ਹੋਣਾ ਹੀ ਹੋਣਾ, ਕਿਉਂਕਿ ਇੱਥੇ ਪਤਾ ਨਹੀਂ ਕਿੰਨੀ ਕਿ ਇਲੀਗਲ ਮਾਈਨਿੰਗ ਹੋ ਹੋ ਕੇ ਪਿਛਲੇ ਵੀਹ ਸਾਲਾਂ ਤੋਂ ਕੱਢ ਕੱਢ ਕੇ ਰੇਤਾ ਹੁਲੀਆ ਵਿਗਾੜ ਦਿੱਤਾ ਦਰਿਆਵਾਂ ਦਾ। ਜਿਹੜੇ ਅੱਜ ਚੌਧਰੀ ਬਣੇ ਫਿਰਦੇ ਨੇ, ਉਹਨਾਂ ਨੂੰ ਪੁੱਛੋ ਤੇ ਸਹੀ ਮਾਈਨਿੰਗ ਕੌਣ ਕਰਦਾ ਰਿਹਾ ਇੱਥੇ। ਸੋ ਇਹ ਜਿਹੜੇ ਸਾਰਾ ਕੁਝ ਹੈ ਜਿਹੜਾ, ਇਹ ਪਿਛਲੀਆਂ ਸਰਕਾਰਾਂ ਦਾ ਵਿਗਾੜਿਆ। ਹੁਣ ਅਸੀਂ ਜਿਹੜਾ ਅੱਗੇ ਤੋਂ ਸਾਰੇ ਇੰਤਜ਼ਾਮ ਪੱਕੇ ਕਰਾਂਗੇ।
ਖੈਰ ਲੱਗਦਾ ਕਿ ਪਾਣੀ ਨੂੰ ਜਲਦ ਰਿਲੀਜ਼ ਕਰ ਕਰ ਦਿੱਤਾ ਜਾਵੇਗਾ ਤਾਂ ਕਿ ਜਿਹੜਾ ਟਾਪੂ ਵੀ ਡੁੱਬਣ ਨੂੰ ਬਚ ਜਾਵੇ ਜਾਂ ਜਿਹੜੇ ਹੋਰ ਨੁਕਸਾਨ ਨਾ ਹੋਵੇ।
ਨਹੀਂ, ਉਹ ਤੇ ਬਿਲਕੁਲ, ਉਹ ਤੇ ਮੈਂ ਇਨ ਟੱਚ ਹਾਂ ਜੀ। ਆ ਮੈਂ ਹੁਣੇ ਵੀ ਤੁਹਾਨੂੰ ਸਪੀਕਰ ਲਾ ਕੇ ਗੱਲ ਕਰਾ ਦਿੰਦਾ ਵਾਂ, ਬਿਲਕੁਲ ਉਹਨਾਂ ਦੇ ਨਾਲ ਮੈਂ ਇਨ ਟੱਚ ਹਾਂ ਔਰ ਪਾਣੀ ਨਿਕਲੂਗਾ ਇੱਥੋਂ, ਉੱਥੇ ਕੋਈ ਰੋਕ ਨਹੀਂ ਲੱਗੂਗੀ।
ਜੀ।
ਖੈਰ, ਅ, ਸੱਜਣ ਸਿੰਘ ਚੀਮਾ ਉਹਨਾਂ ਨੇ ਦਾਅਵਾ ਕੀਤਾ ਕਿ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਚੁੱਕੀ ਹੈ, ਪ੍ਰਸ਼ਾਸਨ ਵੀ ਜਿਹੜਾ ਉਹ ਲਗਾਤਾਰ ਕੋਸ਼ਿਸ਼ ਕਰ ਰਿਹਾ। ਹਾਲਾਂਕਿ ਅਜੇ ਤੱਕ ਜੋ ਦੇਖਣ 'ਚ ਆਇਆ ਸੀਗਾ ਕਿ ਲੋਕ ਜਿਹੜੇ ਆ ਖੁਦ ਜਿਹੜੇ ਅ, ਬੋਰੇ ਲਗਾ ਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਲੇਕਿਨ ਇਹਨਾਂ ਦਾਅਵਾ ਹੈਗਾ। ਦੂਜੇ ਪਾਸੇ ਪੱਸਣ ਕਦੀਮ ਦੇ ਜਿਹੜੇ ਲੋਕ ਆ, ਉਹ ਇਹ ਵੀ ਕਹਿੰਦੇ ਨੇ ਕਿ ਬੰਨ ਉਸ ਪਾਸੇ ਵੀ ਮਾੜਾ, ਉਸ ਪਾਸੇ ਵੀ ਨੁਕਸਾਨ ਹੋ ਸਕਦਾ, ਜੇ ਪ੍ਰਸ਼ਾਸਨ ਨੇ ਧਿਆਨ ਨਾ ਦਿੱਤਾ ਤਾਂ ਜੇ ਇਹਦੀ ਮਾਰ ਜਿਹੜੀ ਆ ਉਹ ਕਪੂਰਥਲਾ ਤੱਕ ਪਵੇਗੀ। ਖੈਰ, ਹੁਣ ਅੱਗੇ ਦੇਖਦੇ ਹਾਂ ਕਦੋਂ ਤੱਕ ਜਿਹੜਾ ਪਾਣੀ ਜਿਹੜਾ ਰਿਲੀਜ਼ ਹੁੰਦਾ ਤੇ ਕਦੋਂ ਤੱਕ ਇਹਨਾਂ ਲੋਕਾਂ ਨੂੰ ਜਿਹੜੀ ਰਾਹਤ ਮਿਲਦੀ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਜਗਜੀਤ ਸਿੰਘ ਤੰਜੂ, Live Punjabi TV, Kapurthala.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.